ਉਹ ਮਹਾਨ ਲੇਖਕ, ਸੁਤੰਤਰਤਾ ਸੰਗਰਾਮੀ, ਸਮਾਜ ਸੇਵੀ, ਉਹਨਾਂ ਦਾ ਜਨਮ ਉਤਸਵ ਜਿਹੜਾ ਕਿ ਇੱਕ ਸੌ ਸਤਾਸੀਵਾਂ ਮਨਾਉਣ ਜਾ ਰਹੇ ਹਾਂ। ਅਤੇ ਉਹ ਜਿਹੜੇ ਮੈਂ ਸਮਝਦਾ ਗਿਆਨ ਦੀ ਉਸ ਸਮੇਂ ਵੀ ਲੋੜ ਸੀ, ਸ਼ਾਇਦ ਅੱਜ ਵੱਧ ਲੋੜ ਹੈ, ਕਿਉਂਕਿ ਅੱਜ ਅਸੀਂ ਦੇਖ ਰਹੇ ਹਾਂ ਸਮਾਜ ਕਿਸ ਤਰ੍ਹਾਂ ਤਲਾਕ ਹੁੰਦੇ ਨੇ, ਮਾਮੂਲੀ ਗੱਲਾਂ ਤੇ ਸਾਡੀ ਈਗੋ, ਸਾਡੇ ਅੰਦਰ ਸਹਿਜ ਖਤਮ ਹੋ ਗਿਆ ਤੇ ਅਸੀਂ ਉਹ ਗੱਲਾਂ ਨੂੰ ਭੁੱਲ ਗਏ ਹਾਂ। ਅਤੇ ਇਹ ਆਰਤੀ ਇੱਕ ਸੈਕੂਲਰ ਆਰਤੀ ਹੈ, ਇਹ ਇੱਕ ਪ੍ਰਭੂ ਦੀ ਆਰਾਧਨਾ ਵੀ ਹੈ।
ਪ੍ਰਤੱਖ ਅਪ੍ਰਤੱਖ ਰੂਪ ਦੇ ਵਿੱਚ ਸਾਡੇ ਨਾਲ ਹੀ ਨੇ ਹਮੇਸ਼ਾ, ਕਿਉਂਕਿ ਜੋ ਉਹਨਾਂ ਦੀ ਲਿਖੀ ਹੋਈ ਰਚਨਾ ਹਰ ਘਰ ਦੇ ਵਿੱਚ, ਹਰ ਮੰਦਿਰ ਦੇ ਵਿੱਚ, ਹਰ ਰੋਜ਼ ਸਵੇਰ ਸ਼ਾਮ ਉਹ ਗਾਈ ਜਾਂਦੀ ਹੈ ਔਰ ਸੁਣੀ ਜਾਂਦੀ ਹੈ। जब बच्चे का जन्म होता है या कोई भी घर में शुभ कार्य होता है, शादी होती है, तब भी ये गाई जाती है और जब रस्म क्रिया होती है इंसान की, आखिरी जो राइट्स हैं, तब भी यही गाई जाती है।
ਵਿਸ਼ਵ ਦੇ ਵਿੱਚ ਕੋਈ ਐਸਾ ਧਾਰਮਿਕ ਸਮਾਗਮ ਨਹੀਂ, ਵਿਸ਼ਵ ਦੇ ਵਿੱਚ ਕੋਈ ਮੰਦਰ ਨਹੀਂ ਜਿੱਥੇ ਇਸ ਆਰਤੀ ਦੇ ਸ- ਤੋਂ ਬਾਅਦ ਹ- ਸਾਡੀ ਪੂਜਾ ਅਰਚਨਾ, ਕੋਈ ਵੀ ਸਮਾਗਮ ਸੰਪੂਰਨ ਹੁੰਦਾ। ਪ੍ਰਭੂ ਦੇ ਚਰਨਾਂ ਦੇ ਨਾਲ ਉਹਨੂੰ ਇਸ ਤਰ੍ਹਾਂ ਲੱਗਦਾ ਕਿ ਮੈਂ ਇਸ ਆਰਤੀ ਨੂੰ ਗਾ ਕੇ ਆਪਣੇ ਆਪ ਨੂੰ ਇਸ ਪ੍ਰਭੂ ਦੇ ਚਰਨਾਂ 'ਚ ਨਤਮਸਤਕ ਕਰ ਲਿਆ।
ਤੇ ਇੱਕ ਪ੍ਰਸ਼ਾਸਨ ਵੱਲੋਂ deaf and dumb helpline we launch ਹੋਇਆ ਹੋਇਆ, ਉਸ ਦੀ ਸੇਵਾ ਵੀ ਅੱਜ ਤੱਕ ਨਿਭਾਈ ਜਾ ਰਹੀ ਆ।
ਫਿਲੌਰ ਦੇ ਵਿੱਚ ਉਹਨਾਂ ਨੇ ਜਨਮ ਲਿਆ ਸੀ, ਜਦ ਕਿ ਹਿੰਦੁਸਤਾਨ ਦੇ ਉੱਤੇ ਉਦੋਂ ਅੰਗਰੇਜ਼ ਬਹੁਤ ਤਰ੍ਹਾਂ ਦੀਆਂ ਤਸੀਹੇ ਦਿੰਦੇ ਸੀ। ਸਰਾਭਾ ਨਗਰ ਦੇ ਵਿੱਚ ਨਵ ਦੁਰਗਾ ਮਾਤਾ ਮੰਦਿਰ ਦੇ ਵਿੱਚ ਬੜੀ ਧੂਮਧਾਮ ਦੇ ਨਾਲ ਅੱਜ ਅਸੀਂ ਰਲ ਮਿਲ ਕੇ ਸਾਰੇ ਸਾਥੀ ਮਨਾ ਰਹੇ ਹਾਂ। ਅੱਜ ਬੜਾ ਖੁਸ਼ੀ ਦਾ ਦਿਨ ਹੈ।
ਹਰੇ ਕ੍ਰਿਸ਼ਨਾ। ਦੋਸਤੋ, ਮੇਰਾ ਨਾਮ ਹੈ ਹਰਦੀਪ ਦੁਆ, ਤੁਸੀਂ ਦੇਖ ਰਹੇ ਹੋ Ludhiana Live। ਤੁਹਾਨੂੰ ਦੱਸ ਦਵਾਂ ਕਿ ਅਕਸਰ ਅਸੀਂ ਬਚਪਨ ਦੇ ਆਰਤੀ ਸੁਣਦੇ ਆਏ ਹਾਂ, ਓਮ ਜੈ ਜਗਦੀਸ਼ ਹਰੇ ਸੁਆਮੀ ਜੈ ਜਗਦੀਸ਼ ਹਰੇ। ਇਸ ਆਰਤੀ ਦੀ ਜਿਹੜਾ ਰਚਨਾ ਕਰਨ ਵਾਲੇ ਨੇ ਪੰਡਿਤ ਸ਼ਰਧਾ ਰਾਮ ਫਿਲੌਰੀ ਜੀ ਦਾ ਜਿਹੜਾ Ludhiana ਸ਼ਹਿਰ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਅੱਜ ਵੀ ਧੂਮ-ਧਾਮ ਦੇ ਨਾਲ ਜਿਹੜਾ ਵਾ ਕੇ ਕੇ ਬਾਵਾ ਜੀ ਵੱਲੋਂ ਜਿਹੜਾ ਵਾ ਜਨਮ ਉਤਸਵ ਮਨਾਇਆ ਜਾ ਰਿਹਾ। ਤੇ ਆਓ ਫਿਰ ਗੱਲਬਾਤ ਕਰਦੇ ਹਾਂ ਕਿੰਨੇ ਉਤਸ਼ਾਹ ਦੇ ਨਾਲ ਅੱਜ ਮਨਾਇਆ ਜਾ ਰਿਹਾ, ਕਿੰਨਾ ਇੰਤਜ਼ਾਰ ਰਹਿੰਦਾ ਇਹਨਾਂ ਦੇ ਜਨਮ ਦਿਨ ਦਾ।
ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਉਹ ਮਹਾਨ ਲੇਖਕ, ਸੁਤੰਤਰਤਾ ਸੰਗਰਾਮੀ, ਸਮਾਜ ਸੇਵੀ, ਉਹਨਾਂ ਦਾ ਜਨਮ ਉਤਸਵ ਜਿਹੜਾ ਕਿ ਇੱਕ ਸੌ ਸਤਾਸੀਵਾਂ ਮਨਾਉਣ ਜਾ ਰਹੇ ਹਾਂ।
ਸਾਡੀ ਪੰਡਿਤ ਸ਼ਰਧਾ ਰਾਮ ਫਿਲੌਰੀ ਮੈਮੋਰੀਅਲ ਵੈਲਫੇਅਰ ਸੁਸਾਇਟੀ ਵੱਲੋਂ ਇਹ ਬਾਈਵਾਂ ਸਮਾਗਮ ਕੀਤਾ ਜਾ ਰਿਹਾ ਹੈ ਤੇ ਅੱਜ ਮੈਂ ਸਮਝਦਾ ਕਿ ਇਹ ਦਿਨ ਮਨਾਉਣੇ, ਜਿੱਥੇ ਪੰਡਿਤ ਜੀ ਨੇ ਓਮ ਜੈ ਜਗਦੀਸ਼ ਹਰੇ ਸਵਾਮੀ ਜੈ ਜਗਦੀਸ਼ ਹਰੇ ਆਰਤੀ ਦੀ ਰਚਨਾ ਕੀਤੀ ਹੈ, ਇਸ ਦੇ ਨਾਲ ਨਾਲ ਉਹਨਾਂ ਨੇ ਇੱਕ ਭਾਗਿਆਵਤੀ ਨਾਵਲ, ਜਿਹੜਾ ਕਿ ਉਸ ਸਮੇਂ ਬੇਟੀਆਂ ਨੂੰ ਦਾਜ 'ਚ ਦਿੱਤਾ ਜਾਂਦਾ ਸੀ, ਜਿਹੜਾ ਕਿ ਦੱਸਦਾ ਸੀ ਕਿ ਸਹੁਰੇ ਘਰ ਦੀਆਂ ਕੀ ਪਰੰਪਰਾਵਾਂ ਹੁੰਦੀਆਂ ਨੇ, ਸਾਡੀ ਸੰਸਕ੍ਰਿਤੀ, ਸਾਡਾ ਸੱਭਿਆਚਾਰ ਕੀ ਕਹਿੰਦਾ, ਅਤੇ ਉਹ ਜਿਹੜੇ ਮੈਂ ਸਮਝਦਾ ਗਿਆਨ ਦੀ ਉਸ ਸਮੇਂ ਵੀ ਲੋੜ ਸੀ, ਸ਼ਾਇਦ ਅੱਜ ਵੱਧ ਲੋੜ ਹੈ, ਕਿਉਂਕਿ ਅੱਜ ਅਸੀਂ ਦੇਖ ਰਹੇ ਹਾਂ ਸਮਾਜ ਕਿਸ ਤਰ੍ਹਾਂ ਤਲਾਕ ਹੁੰਦੇ ਨੇ, ਮਾਮੂਲੀ ਗੱਲਾਂ ਤੇ ਸਾਡੀ ਈਗੋ, ਸਾਡੇ ਅੰਦਰ ਸਹਿਜ ਖਤਮ ਹੋ ਗਿਆ ਤੇ ਅਸੀਂ ਉਹ ਗੱਲਾਂ ਨੂੰ ਭੁੱਲ ਗਏ ਹਾਂ, ਤੇ ਜਿਹੜਾ ਮੈਂ ਸਮਝਦਾ ਕਿਤੇ ਨਾ ਕਿਤੇ ਘਰਾਂ ਦੇ ਵਿੱਚ ਕਲੇਸ਼ ਦਾ ਕਾਰਨ ਬਣਦਾ। ਤੇ ਅਗਰ ਉਹ ਨਾਵਲ ਜਿਹੜਾ ਕਿ ਇੱਕ ਸਿੱਖਿਆਦਾਇਕ ਸੀ, ਫਿਰ ਉਹਨਾਂ ਦਾ ਲਿਖਿਆ ਪੁਸਤਕ ਬਾਤਚੀਤ, ਜਿਹੜੀ ਕਿ ਉਸ ਸਮੇਂ ਅੰਗਰੇਜ਼ ਹਕੂਮਤ ਵੇਲੇ ਵੀ ਉਹ ਬੁੱਕ ਪੜ੍ਹਨੀ ਪੈਂਦੀ ਸੀ, ਜਿਹੜੀ ਇਤਿਹਾਸ ਦਾ ਗਿਆਨ ਦਿੰਦੀ ਸੀ, ਜਿਹੜੀ ਪੰਜਾਬ ਦੀ ਭੂਗੋਲਿਕ ਜਾਣਕਾਰੀ ਦਿੰਦੀ ਸੀ, ਅਤੇ ਸਿੱਖ ਰਾਜ ਦੀ ਵਿਥਿਆ ਮਹਾਰਾਜਾ ਰਣਜੀਤ ਸਿੰਘ ਦੇ ਪਹਿਲਾਂ ਜੋ ਵੀ ਮੈਂ ਸਮਝਦਾ ਕਿ ਉਹਨਾਂ ਨੇ ਇੱਕ ਵੱਡੀਆਂ ਜਾਣਕਾਰੀਆਂ ਦਿੱਤੀਆਂ, ਇੱਕ ਸੁਤੰਤਰਤਾ ਸੰਗਰਾਮੀ। ਅੱਜ ਜਿਹੜੀ ਆਰਤੀ ਹੈ ਪੂਰੇ ਵਿਸ਼ਵ ਦੇ ਵਿੱਚ ਗਾਈ ਜਾਂਦੀ ਹੈ, ਹਰ ਦੁੱਖ ਸੁੱਖ ਦੇ ਵਿੱਚ ਗਾਈ ਜਾਂਦੀ ਹੈ, ਘਰਾਂ ਦੇ ਵਿੱਚ ਸਵੇਰ ਸ਼ਾਮ ਗਾਈ ਜਾਂਦੀ ਹੈ, ਅਤੇ ਇਹ ਆਰਤੀ ਇੱਕ ਸੈਕੂਲਰ ਆਰਤੀ ਹੈ, ਇਹ ਇੱਕ ਪ੍ਰਭੂ ਦੀ ਆਰਾਧਨਾ ਵੀ ਹੈ। ਅਤੇ ਉਸ ਸਮੇਂ ਮੈਂ ਸਮਝਦਾ ਇਹ ਆਰਤੀ ਦਾ ਮਤਲਬ ਹੀ ਉਹਨਾਂ ਦਾ ਇਹ ਸੀ ਕਿ ਕਿਉਂਕਿ ਅੰਗਰੇਜ਼ ਹਕੂਮਤ ਦੇ ਖਿਲਾਫ ਵੀ ਲੜਾਈ ਲੜੀ ਜਾ ਰਹੀ ਸੀ, ਕਿ ਲੋਕਾਂ ਨੂੰ ਇਕੱਠੇ ਕਰਨਾ, ਉਸ ਪ੍ਰਭੂ ਦਾ ਨਾਮ ਲੈ ਕੇ ਇਕੱਠੇ ਕਰਨਾ, ਤੇ ਉਸ ਤੋਂ ਬਾਅਦ ਜਿਹੜੀ ਮੈਂ ਸਮਝਦਾ ਕਿ ਲੋਕਾਂ ਨੂੰ ਦੱਸਣਾ ਕਿ ਅੰਗਰੇਜ਼ ਹਕੂਮਤ ਤੋਂ ਕਿਸ ਤਰ੍ਹਾਂ ਅਸੀਂ ਨਿਜਾਤ ਪਾਉਣੀ ਹੈ, ਕਿਸ ਤਰ੍ਹਾਂ ਦੇ ਸੰਘਰਸ਼ ਦੀ ਲੋੜ ਹੈ। ਦੱਸਦੇ ਨੇ ਕਿ ਜਦ ਪੰਡਿਤ ਜੀ ਇੱਥੇ ਬੋਲਦੇ ਸੀ ਤਾਂ ਗੂੰਜ ਉਹਨਾਂ ਦੀ ਸੌਰੀ ਕੈਨੇਡਾ ਸੌਰੀ ਇੰਗਲੈਂਡ ਦੇ ਵਿੱਚ ਪੈਂਦੀ ਸੀ, ਯੂਕੇ ਦੇ ਵਿੱਚ ਪੈਂਦੀ ਸੀ। ਇਸ ਕਰਕੇ ਬੜੀ ਮਹਾਨ ਸ਼ਖਸੀਅਤ।
ਸੋ ਪ੍ਰਤੀਕ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
Thank you ਜੀ, ਬਹੁਤ ਬਹੁਤ ਸ਼ੁਕਰੀਆ। ਅੱਜ ਅ, ਪੰਡਿਤ ਸ਼ਰਧਾ ਰਾਮ ਫਿਲੌਰੀ ਜੀ ਦਾ ਇੱਕ ਸੌ ਛਿਆਸੀਵਾਂ ਜਨਮ ਦਿਨ ਹੈ। ਉਸ ਉਪਲਕਸ਼ 'ਚ ਮੇਰਾ ਸੁਭਾਗਿਆ ਹੈ ਕਿ ਮੈਨੂੰ ਇੱਥੇ ਆਉਣ ਦਾ ਮੌਕਾ ਮਿਲਿਆ ਔਰ ਪੰਡਿਤ ਜੀ ਦਾ ਆਸ਼ੀਰਵਾਦ ਲੈਣ ਦਾ ਮੌਕਾ ਮਿਲਿਆ, ਕਿਉਂਕਿ ਉਹ ਪ੍ਰਤੱਖ ਅਪ੍ਰਤੱਖ ਰੂਪ ਦੇ ਵਿੱਚ ਸਾਡੇ ਨਾਲ ਹੀ ਨੇ ਹਮੇਸ਼ਾ, ਕਿਉਂਕਿ ਜੋ ਉਹਨਾਂ ਦੀ ਲਿਖੀ ਹੋਈ ਰਚਨਾ ਹਰ ਘਰ ਦੇ ਵਿੱਚ, ਹਰ ਮੰਦਿਰ ਦੇ ਵਿੱਚ, ਹਰ ਰੋਜ਼ ਸਵੇਰ ਸ਼ਾਮ ਉਹ ਗਾਈ ਜਾਂਦੀ ਹੈ ਔਰ ਸੁਣੀ ਜਾਂਦੀ ਹੈ, ਓਮ ਜੈ ਜਗਦੀਸ਼।
ਕਿੱਦਾਂ ਲੱਗਦਾ ਬਚਪਨ ਦਾ ਸੁਣਦੇ ਆ, ਵੱਡੇ ਹੋਏ ਆ ਸਾਰੇ?
देखिए, ये हमारे सनातन धर्म से जोड़ने वाली चीज़ है। चीज़ क्या, ये एक अपने आप में एक ऐसा लिखा गया रचना है, ऐसी लिखी गई रचना है कि जिसके बारे में व्याख्यान करना तो पूरा जन्म लग जाए तब भी हम नहीं कर सकते, क्योंकि ये पूरी विष्णु भगवान जी की आरती है और बचपन से लेकर जब तक हमारा अंत होता है तब तक ये गाई जाती है। जब बच्चे का जन्म होता है या कोई भी घर में शुभ कार्य होता है, शादी होती है, तब भी ये गाई जाती है और जब रस्म क्रिया होती है इंसान की, आखिरी जो राइट्स हैं, तब भी यही गाई जाती है।
ਅੱਜ ਦੇ ਮੌਕੇ ਤੇ ਤੁਸੀਂ ਵੀ ਸ਼ੁਭ
देखिए, अ, मैं अपने आप को बड़ा ब्लेस्ड फील करता हूँ कि मेरा एक भजन, माँ की एक भेंट, मेरी झोली भर दे, रिलीज़ हो रही है और मुझे बड़ी ही खुशी हो रही है कि मैं इस मंच से उसका श्री गणेश कर रहा हूँ और मैं आप सबका और प्रभु का और पंडित जी का आशीर्वाद लेने आया हूँ। जय माता दी।
ਤੇ ਇੱਕ ਬਹੁਤ ਵੱਡੀ ਦੇਣ ਪੰਡਤ ਸ਼ਰਧਾ ਰਾਮ ਫਿਲੌਰੀ ਜੀ ਨੇ ਦਿੱਤੀ, ਓਮ ਜੈ ਜਗਦੀਸ਼ ਹਰੇ। ਵਿਸ਼ਵ ਦੇ ਵਿੱਚ ਕੋਈ ਐਸਾ ਧਾਰਮਿਕ ਸਮਾਗਮ ਨਹੀਂ, ਵਿਸ਼ਵ ਦੇ ਵਿੱਚ ਕੋਈ ਮੰਦਰ ਨਹੀਂ ਜਿੱਥੇ ਇਸ ਆਰਤੀ ਦੇ ਸ- ਤੋਂ ਬਾਅਦ ਹ- ਸਾਡੀ ਪੂਜਾ ਅਰਚਨਾ, ਕੋਈ ਵੀ ਸਮਾਗਮ ਸੰਪੂਰਨ ਹੁੰਦਾ। ਇੱਕ ਐਡੀ ਵੱਡੀ ਧਰੋਹਰ, ਹਰ ਇੱਕ ਪ੍ਰੇਮੀ ਪ੍ਰਭੂ ਦੇ ਚਰਨਾਂ ਦੇ ਨਾਲ ਉਹਨੂੰ ਇਸ ਤਰ੍ਹਾਂ ਲੱਗਦਾ ਕਿ ਮੈਂ ਇਸ ਆਰਤੀ ਨੂੰ ਗਾ ਕੇ ਆਪਣੇ ਆਪ ਨੂੰ ਇਸ ਪ੍ਰਭੂ ਦੇ ਚਰਨਾਂ 'ਚ ਨਤਮਸਤਕ ਕਰ ਲਿਆ। ਇਹ ਇੱਕ ਐਡੀ ਵੱਡੀ ਵਿਰਾਸਤ ਆ ਜੋ ਸਦੀਆਂ ਤੱਕ ਇੱਕ ਉਹਦੇ ਵਿੱਚ ਪਰੋਈ ਗਈ ਆ ਮਾਲਾ ਦੇ ਵਿੱਚ। ਤੇ ਮੈਂ ਜਿੱਥੇ ਪੰਡਤ ਸ਼ਰਧਾ ਰਾਮ ਫਿਲੌਰੀ ਜੀ ਦੇ ਚਰਨਾਂ 'ਚ ਉਹਨਾਂ ਦੇ ਅੱਜ ਦੇ ਇਸ ਜਨਮ ਦਿਹਾੜੇ ਦੇ ਮੌਕੇ ਦੇ ਉੱਤੇ ਉਹਨਾਂ ਨੂੰ ਨਤਮਸਤਕ ਹੁੰਨਾ।
ਮੈਂ ਸੰਤੋਸ਼ ਰਾਣੀ, ਰੈੱਡ ਕਰਾਸ ਸਰਾਭਾ ਨਗਰ ਸਕੂਲ ਪਿਛਲੇ ਚੌਵੀ ਸਾਲਾਂ ਤੋਂ ਸੇਵਾ ਨਿਭਾਉਂਦੀ ਆ ਰਹੀ ਹਾਂ ਤੇ ਇੱਕ ਪ੍ਰਸ਼ਾਸਨ ਵੱਲੋਂ deaf and dumb helpline we launch ਹੋਇਆ ਹੋਇਆ, ਉਸ ਦੀ ਸੇਵਾ ਵੀ ਅੱਜ ਤੱਕ ਨਿਭਾਈ ਜਾ ਰਹੀ ਆ। ਤੇ ਮੇਰੇ ਬ੍ਰਦਰ ਮੈਨੀ ਸਾਹਿਬ ਜੀ ਵੱਲੋਂ ਮੈਨੂੰ ਇਨਵਾਈਟਡ ਸੱਦਾ ਦਿੱਤਾ ਗਿਆ ਸੀ ਇੱਥੇ ਕਿ ਸ਼ਰਧਾ ਰਾਮ ਫਿਲੌਰੀ ਜੀ ਦਾ ਅੱਜ ਅ, ਜਨਮ ਦਿਵਸ ਦੇ ਦੀਆਂ ਸ਼ੁਭ ਕਾਮਨਾਵਾਂ, ਮੈਂ ਉਹਨਾਂ ਨੂੰ ਬਹੁਤ ਸਾਰੀਆਂ ਸ਼ੁਭ ਕਾਮਨਾਵਾਂ ਦਿੰਦੀ ਹਾਂ। ਤੇ ਆਏ ਹੋਏ ਸਾਰੇ ਹੀ ਜੋ ਵੀ ਮੇਰੇ ਆਫੀਸਰ ਸਾਹਿਬਾਨ ਨੇ, ਗੈਸਟਡ ਜੋ ਵੀ ਸਾਡੇ ਮਹਿਮਾਨ ਨੇ, ਉਹਨਾਂ ਦਾ ਸਾਰਿਆਂ ਦਾ ਆਇਆਂ ਦਾ ਮੈਂ ਦਿਲੋਂ ਧੰਨਵਾਦ ਕਰਦੀ ਹਾਂ। Thank you.
ਕਰੀਏ ਜੀ। ਮੈਂ ਸਾਹਿਬ, ਕਿੱਦਾਂ ਅੱਜ ਮਨਾਇਆ ਜਾ ਰਿਹਾ ਪੰਡਿਤ ਸ਼ਰਧਾ ਫਿਲੌਰੀ?
ਪੰਡਤ ਸ਼ਰਧਾ ਰਾਮ ਫਿਲੌਰੀ ਜੀ ਦਾ ਜਨਮ ਅੱਜ ਇੱਕ ਸੌ ਸਤਾਸੀਵਾਂ ਜਨਮ ਹੈ। ਫਿਲੌਰ ਦੇ ਵਿੱਚ ਉਹਨਾਂ ਨੇ ਜਨਮ ਲਿਆ ਸੀ, ਜਦ ਕਿ ਹਿੰਦੁਸਤਾਨ ਦੇ ਉੱਤੇ ਉਦੋਂ ਅੰਗਰੇਜ਼ ਬਹੁਤ ਤਰ੍ਹਾਂ ਦੀਆਂ ਤਸੀਹੇ ਦਿੰਦੇ ਸੀ। ਪੰਡਤ ਸ਼ਰਧਾ ਰਾਮ ਫਿਲੌਰੀ ਜੀ ਇੱਕ ਸੁਤੰਤਰਤਾ ਸੈਨਾਨੀ ਪਰਿਵਾਰ ਤੋਂ ਸੀ। ਆਪ ਵੀ ਇਹ ਦੇਸ਼ ਦੀ ਭਗਤੀ ਦੇ ਵਿੱਚ ਲੱਗੇ ਸੀ, ਨਾਲੇ ਧਾਰਮਿਕ ਸੀਗੇ। ਇਹਨਾਂ ਨੇ ਇੱਕ ਰਾਈਟਰ ਸੀ ਬਹੁਤ ਵੱਡੇ, ਇਹਨਾਂ ਨੇ ਬਹੁਤ ਕਿਤਾਬਾਂ ਲਿਖੀਆਂ। ਇਹਨਾਂ ਨੇ ਓਮ ਜੈ ਜਗਦੀਸ਼ ਹਰੇ ਆਰਤੀ ਲਿਖੀ, ਜਿਹੜੀ ਕਿ ਅੱਜ ਵਿਸ਼ਵ ਵਿਖਿਆਤ ਹੈ। ਘਰ ਘਰ 'ਚ ਸੁੱਖ ਔਰ ਦੁੱਖ 'ਚ ਸਵੇਰ ਸ਼ਾਮ ਗਾਈ ਜਾਂਦੀ ਹੈ। ਇਹਨਾਂ ਦੀ ਆਰਤੀ ਅਜ਼ਰ ਅਮਰ ਹੋ ਗਈ, ਜਿਸ ਤਰ੍ਹਾਂ ਇਹ ਅਜ਼ਰ ਅਮਰ ਹੋ ਗਏ ਆ। ਇਹਨਾਂ ਨੂੰ ਬਹੁਤ ਦੇਰ ਤੋਂ ਭੁਲਾਇਆ ਜਾ ਰਿਹਾ ਸੀ। ਇਹਦਾ ਉਪਰਾਲਾ ਜਿਹੜਾ ਸਾਡੇ ਕੇਕੇ ਬਾਵਾ ਜੀ, ਹੋਰ ਕਈ ਸੰਸਥਾ ਹੁਣ ਸ਼ੁਰੂ ਹੋ ਗਈਆਂ। ਸਾਨੂੰ ਲੱਗਦਾ ਹੈ ਕਿ ਇਹਨਾਂ ਦਾ ਨਾਮ ਹੈ ਜਿਹੜਾ, ਜਿਸ ਤਰ੍ਹਾਂ ਦੇਸ਼ ਦੇ ਵਿੱਚ ਭਗਤ ਸਿੰਘ ਸ਼ਹੀਦ ਹੋਇਆ, ਇਦਾਂ ਇਹਨਾਂ ਦਾ ਨਾਮ ਲਿੱਤਾ ਜਾਣਾ ਚਾਹੀਦਾ, ਕਿਉਂਕਿ ਆਰਤੀ ਅਜ਼ਰ ਅਮਰ ਹੋ ਗਈ ਹੈ। ਇਸ ਕਰਕੇ ਅਸੀਂ ਚਾਹੁੰਦੇ ਹਾਂ ਇਹ ਜਿਹੜਾ ਉਪਰਾਲਾ ਹੈ ਘਰ ਘਰ ਹੋਣਾ ਚਾਹੀਦਾ। ਤੇ ਅੱਜ ਸਰਾਭਾ ਨਗਰ ਦੇ ਵਿੱਚ ਨਵ ਦੁਰਗਾ ਮਾਤਾ ਮੰਦਿਰ ਦੇ ਵਿੱਚ ਬੜੀ ਧੂਮਧਾਮ ਦੇ ਨਾਲ ਅੱਜ ਅਸੀਂ ਰਲ ਮਿਲ ਕੇ ਸਾਰੇ ਸਾਥੀ ਮਨਾ ਰਹੇ ਹਾਂ। ਅੱਜ ਬੜਾ ਖੁਸ਼ੀ ਦਾ ਦਿਨ ਹੈ, ਉਹਨਾਂ ਦਾ ਜਨਮ ਦਿਨ ਹੈ। ਅਸੀਂ ਜਨਮ ਦਿਨ ਦੀਆਂ ਸਾਰੇ ਦੇਸ਼ ਵਾਸੀਆਂ ਨੂੰ ਵਧਾਈਆਂ ਦਿੰਦੇ ਹਾਂ। ਬੋਲ ਸ਼ੰਕਰ ਭਗਵਾਨ ਕੀ ਜੈ।
ਹਾਂਜੀ ਮੈਮ, ਕੀ ਕਹਿਣਾ ਚਾਹੋਗੇ ਇਸ ਬਾਰੇ?
ਮੈਂ ਸੰਤੋਸ਼ ਰਾਣੀ, Red Cross Deaf and Dumb School Sarabha Nagar ਤੋਂ ਸੇਵਾ ਨਿਭਾਉਂਦੀ ਆ ਰਹੀ ਹਾਂ ਪਿਛਲੇ ਚੌਵੀ ਸਾਲਾਂ ਤੋਂ। ਮੇਰੇ ਕੋਲ ਇੱਕ deaf and dumb helpline number ਵੀ ਚੱਲ ਰਿਹਾ ਪ੍ਰਸ਼ਾਸਨ ਵੱਲੋਂ, ਤੇ ਅੱਜ ਮੈਨੀ ਸਾਹਿਬ ਜੀ ਵੱਲੋਂ ਮੈਨੂੰ ਇਨਵਾਈਟਡ ਸੱਦਾ ਆਇਆ ਸੀ ਕਿ ਆਪਾਂ ਇਸ ਪ੍ਰੋਗਰਾਮ ਦੇ ਵਿੱਚ ਆਣਾ ਆ। ਅਸੀਂ ਆਏ ਆ। ਅਸੀਂ ਸਾਰੇ ਦੇਸ਼ ਵਾਸੀਆਂ ਨੂੰ ਮਤਲਬ ਇਸ ਦਿਨ ਦੀ ਵਧਾਈ ਦਿੰਦੇ ਆ ਤੇ ਅੱਗੇ ਤੋਂ ਵੀ ਕੋਸ਼ਿਸ਼ ਇਹੀ ਕਰਾਂਗੇ ਕਿ ਥੋੜਾ ਬਹੁਤ ਜੋ ਵੀ ਸਾਤੋਂ ਨਹੀਂ ਹੋ ਸਕਦਾ ਸੀ ਪਹਿਲਾਂ, ਅਸੀਂ ਉਹ ਵੀ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਆਏ ਹੋਏ ਮਹਿਮਾਨ ਦਾ ਸਾਰਿਆਂ ਦਾ ਮੈਂ ਦਿਲੋਂ ਧੰਨਵਾਦ ਕਰਦੀ ਹਾਂ।
ਜੀ, ਬਹੁਤ ਬਹੁਤ ਸ਼ੁਕਰੀਆ। ਸੋ ਦੋਸਤੋ, ਅਸੀਂ ਆਸ ਕਰਦੇ ਕਿ ਤੁਹਾਨੂੰ ਸਾਡਾ ਤਾਂ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਣਾ। Ludhiana ਦੇ ਪੇਜ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗੇ ਸੋ ਸ਼ੇਅਰ ਕਰੋ। ਸੋ ਕੈਮਰਾ ਪਰਸਨ ਸੰਜੇ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ। ਧੰਨਵਾਦ ਅਤੇ ਜੁੜੇ ਰਹੋ Ludhiana Live ਦੇ ਨਾਲ।